ਸਾਰੇ ਰੌਲੇ ਦੇ ਬਾਵਜੂਦ ਸਿੱਖਿਆ ਨੂੰ ਰਾਜਾਂ ਦੇ ਅੰਡਰ ਹੀ ਰੱਖਣਾ ਚਾਹੀਦਾ, ਨਹੀਂ ਤਾਂ ਇਹ ਕਿਸੇ ਖਾਸ ਵਿਚਾਰਧਾਰਾ ਨੂੰ ਲੈ ਕੇ ਤਾਨਾਸ਼ਾਹੀ ਵਾਲੇ ਪਾਸੇ ਦੇਸ਼ ਨੂੰ ਲਿਜਾ ਸਕਦੀ ਹੈ। ਇਹ ਸੰਵਿਧਾਨ ਵੀ ਠੀਕ ਨਹੀਂ, ਇਹ ਇਤਿਹਾਸ ਵੀ ਠੀਕ ਨਹੀਂ ਲਿਖਿਆ ਗਿਆ, ਇਹ ਜੋ ਵਿਗਿਆਨ ਚੱਲ ਰਿਹਾ ਇਹ ਵੀ ਠੀਕ ਨਹੀਂ ਹੈਗਾ। ਉਹ ਮਨੂ ਸਮ੍ਰਿਤੀ ਨੂੰ ਵੀ ਜਾਇਜ਼ ਠਹਿਰਾਉਂਦੇ ਆ, ਜਿਹਦੇ ਵਿੱਚ ਸ਼ੂਦਰਾਂ ਨੂੰ, ਜਿਹੜੇ ਵਰਨ ਨੇ ਉਹਦੇ 'ਚ ਜਾਨਵਰਾਂ ਦੇ ਬਰਾਬਰ, ਔਰਤ ਨੂੰ ਜਾਨਵਰਾਂ ਦੇ ਬਰਾਬਰ, ਬਾਬਰੀ ਮਸਜਿਦ ਢਾਹ ਦੇਣੀ ਤੇ ਉੱਥੇ ਰਾਮ ਮੰਦਿਰ ਬਣਨਾ, ਇਹਨੂੰ ਇਤਿਹਾਸ 'ਚ ਲੈ ਕੇ ਆਉਣਾ ਕਿ ਇਹ ਜਾਇਜ਼ ਕੰਮ ਕੀਤਾ ਗਿਆ। ਤਾਂ ਇਹ ਜਿਹੜਾ ਇੱਕ ਖਾਸ ਨਜ਼ਰੀਆ ਥੋਪਿਆ ਜਾ ਰਿਹਾ। ਮੈਕਸੀਕੋ ਦੇ ਜੰਗਲਾਂ 'ਚ ਸਾਡੇ ਨੌਜਵਾਨਾਂ ਦੇ ਕੰਕਾਲ ਮਿਲਦੇ ਹੋਣ, ਅਮਰੀਕਾ ਦੀ ਕੰਧ ਟੱਪਣ ਲੱਗੇ ਸਮੁੰਦਰਾਂ 'ਚ ਡੁੱਬ ਗਏ ਹੋਣ, ਤਾਂ ਇਹ ਗੱਲ ਕਿਉਂ ਨਹੀਂ ਸੋਚੀ ਜਾ ਰਹੀ ਪੰਜਾਬ 'ਚ? ਦਿੱਲੀ ਯੂਨੀਵਰਸਿਟੀ ਦੇ ਲਾਅ ਡਿਪਾਰਟਮੈਂਟ 'ਚ ਮਨੂ ਸਮ੍ਰਿਤੀ ਨੂੰ ਰੈਫਰੈਂਸ ਕੋਰਸ ਵਜੋਂ ਪੜ੍ਹਾਉਣ ਦਾ ਫੈਸਲਾ ਆਇਆ। ਏਮਜ਼ ਹਸਪੀਟਲ ਦਿੱਲੀ ਦੇ ਵਿੱਚ ਮੈਡੀਕਲ ਸਾਇੰਸ ਦਾ, ਉਹਦੇ ਵਿੱਚ ਇਹ ਫੈਸਲਾ ਆਇਆ ਕਿ ਗਊ ਮੂਤਰ ਕੈਂਸਰ ਦੇ ਇਲਾਜ ਨੂੰ ਠੀਕ ਕਰਦੀ ਹੈ, ਇਹਦੇ ਤੇ ਰਿਸਰਚ ਕੀਤੀ ਜਾਵੇ। ਪੰਜਾਬ 'ਚ 19,000 ਸਕੂਲ ਆ ਸਰਕਾਰੀ, ਉਹਨਾਂ 19,000 ਸਕੂਲਾਂ 'ਚੋਂ 118 ਨੂੰ ਅੱਡ ਕੱਢ ਲਿਆ ਗਿਆ ਹੈਗਾ ਕਿ ਇਹ ਆ ਤੇ ਬਾਕੀ ਕਿਉਂ ਨਹੀਂ? ਸਵਾਲ ਇਹ ਹੈ ਕਿ ਬਾਕੀ ਕਿਉਂ ਨਹੀਂ? ਇਹ ਪ੍ਰਿਵਿਲੇਜ ਕਿਉਂ ਕੁਝ ਬੰਦਿਆਂ ਨੂੰ ਦਿੱਤਾ ਜਾਊਗਾ? ਇਹਨਾਂ ਨੇ ਪੀਐਮ ਸ਼੍ਰੀ ਯੋਜਨਾ ਤੋਂ ਮਨ੍ਹਾ ਕਰ ਦਿੱਤਾ ਹੈਗਾ ਕਿ ਅਸੀਂ ਲਾਗੂ ਨਹੀਂ ਕਰਨੀ। ਇਹਦੇ ਤੇ ਕੰਟਰਾਡਿਕਸ਼ਨ ਹੋਈ, 500 ਕਰੋੜ ਰੁਪਈਆ ਪੰਜਾਬ ਦਾ ਕੇਂਦਰ ਨੇ ਰੋਕ ਲਿਆ। ਇਹ ਕੀ ਬਦਮਾਸ਼ੀ ਹੈ? ਇਹ ਬਲੈਕਮੇਲਿੰਗ ਆ। ਇਸੇ ਲਈ ਅਸੀਂ ਕਹਿੰਦੇ ਆ ਕਿ ਇਹ ਇੱਕ ਸੰਜੀਦਾ ਮੁੱਦਾ ਹੈਗਾ। ਇਹਦੇ 'ਚ ਵਿਦਿਆਰਥੀਆਂ ਦੀ ਆਪਣੀ ਕੋਈ ਕਲਾਸ ਨਹੀਂ ਹੁੰਦੀ। ਵਿਦਿਆਰਥੀਆਂ ਦੇ ਵਿੱਚ ਅਮੀਰਾਂ ਦੇ ਵੀ ਬੱਚਿਆਂ ਨੇ ਪੜ੍ਹਨਾ ਹੈ, ਗਰੀਬ ਨੇ ਵੀ ਪੜ੍ਹਨਾ, ਵਿਦਿਆਰਥੀ 'ਚ ਸਾਰੇ ਬੱਚਿਆਂ ਨੇ ਪੜ੍ਹਨਾ। ਪਰ ਜੇ ਇਸ ਤਰ੍ਹਾਂ ਦਾ ਹਮਲਾ ਆ ਗਿਆ ਤਾਂ ਇੰਨੀ ਕੁ ਸੰਜੀਦਗੀ ਆਮ ਆਦਮੀ ਪਾਰਟੀ ਨੂੰ ਦਿਖਾਉਣੀ ਚਾਹੀਦੀ ਹੈ।
2020 ਦੇ ਵਿੱਚ ਇੱਕ ਨਵੀਂ ਸਿੱਖਿਆ ਨੀਤੀ ਬਣੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਹੁਤ ਕੁਝ ਨਵਾਂ ਲੈ ਕੇ ਆਂਦਾ ਸਾਡੇ ਭਾਰਤ ਦੇ ਵਿੱਚ। ਪਰ ਇਸ ਨਵੀਂ ਸਿੱਖਿਆ ਨੀਤੀ ਦਾ ਜਿਹੜਾ ਕੁਛ ਕੁ ਖੱਬੇ ਪੱਖੀ ਧਿਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕੁਛ ਕੁ ਜੋ ਵਿਰੋਧੀ ਧਿਰਾਂ ਹੈਗੀਆਂ ਉਹਨਾਂ ਦੀਆਂ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਪਰ ਫਿਰ ਵੀ ਆ ਜਿਹੜੀਆਂ ਵੱਖਰੀਆਂ ਵੱਖਰੀਆਂ ਸਟੇਟਾਂ ਜਿਹੜੀਆਂ ਇਸ ਨਵੀਂ ਸਿੱਖਿਆ ਨੀਤੀ ਨੂੰ ਆ ਜਿਹੜਾ ਉਹ ਲਾਗੂ ਕਰ ਰਹੀਆਂ ਹੈਗੀਆਂ। ਭਾਵੇਂ ਮਲਮੀ ਜਿਹੀ ਜੀਭ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਰਹੀ ਹੈਗੀ ਆ ਕਿ ਅਸੀਂ ਇਸ ਨਵੀਂ ਸਿੱਖਿਆ ਨੀਤੀ ਨੂੰ ਆ ਜਿਹੜਾ ਉਹ ਲਾਗੂ ਨਹੀਂ ਹੋਣ ਦੇਵਾਂਗੇ, ਪਰ ਫਿਰ ਵੀ ਛੁਪਵੇਂ ਢੰਗ ਦੇ ਨਾਲ ਉਹ ਨਵੀਂ ਸਿੱਖਿਆ ਨੀਤੀ ਆ ਜਿਹੜੀ ਉਹ ਲਾਗੂ ਕਰਨ ਦੀ ਆ ਜਿਹੜੀ ਕਵਾਇਦ ਜਾਰੀ ਹੈਗੀ ਆ। ਪਿਛਲੇ ਦਿਨੀਂ ਅੱਠ ਕਾਲਜ ਆਟੋਨਮਸ ਕਰਨ ਦਾ ਰੌਲਾ ਪਿਆ, ਪਰ ਰੌਲਾ ਪੈਣ ਤੋਂ ਬਾਅਦ ਮਾਨ ਸਰਕਾਰ ਨੇ ਆ ਜਿਹੜਾ ਇਹ ਕਹਿ ਕੇ ਪੱਲਾ ਝਾੜ ਲਿਆ ਸੀਗਾ ਕਿ ਸਾਡੇ ਇਹ ਮਾਮਲਾ ਧਿਆਨ ਦੇ ਵਿੱਚ ਹੀ ਨਹੀਂਗਾ।
ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਟੂਡੈਂਟਸ ਯੂਨੀਅਨ ਤੇ ਹੋਰ ਜਥੇਬੰਦੀਆਂ ਵੱਲੋਂ ਇਹ ਬਾਹਲੇ ਚਿਰ ਤੋਂ ਇਹ ਗੱਲ ਆ ਜਿਹੜੀ ਉਹ ਉਭਾਰੀ ਜਾ ਰਹੀ ਹੈਗੀ ਆ, 5 ਸਾਲਾਂ ਤੋਂ, 4 ਸਾਲਾਂ ਤੋਂ ਉਭਾਰੀ ਜਾ ਰਹੀ ਆ ਕਿ ਕਾਲਜ ਆਟੋਨਮਸ ਹੋਣੇ ਆ, ਕਾਲਜ ਆਟੋਨਮਸ ਹੋਣੇ ਆ। ਪਰ ਹੁਣ ਥੋੜ੍ਹਾ ਜਿਹਾ ਇੱਕ ਵਾਰੀ ਝਲਕਾਰਾ ਪਿਆ ਸੀਗਾ ਤੇ ਹੁਣ ਪੰਜਾਬ ਸਟੂਡੈਂਟਸ ਯੂਨੀਅਨ ਦੁਬਾਰਾ ਤੋਂ ਫੇਰ ਡਿਮਾਂਡ ਆ ਜਿਹੜੀ ਉਹ ਉਭਾਰ ਰਹੀ ਹੈਗੀ ਆ। ਸੰਘਰਸ਼ ਦੇ ਮੈਦਾਨ ਦੇ ਵਿੱਚ ਵਿਦਿਆਰਥੀ ਆ ਜਿਹੜੇ ਉਹ ਨਿੱਤਰੇ ਹੋਏ ਆ ਤੇ ਪੰਜਾਬ ਦੇ ਵਿੱਚ ਚਾਰ ਥਾਵਾਂ ਦੇ ਉੱਤੇ, ਵੱਖ-ਵੱਖ ਥਾਵਾਂ ਦੇ ਉੱਤੇ ਆ ਜਿਹੜੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਤੇ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਆ ਜਿਹੜਾ ਉਹ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰੋਟੈਸਟ ਕੀਤੇ ਜਾ ਰਹੇ ਆ ਤੇ ਨਾਲ ਹੀ ਇਹ ਮੰਗ ਰੱਖੀ ਜਾ ਰਹੀ ਆ ਕਿ ਸਿੱਖਿਆ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਆ ਜਿਹੜੀ ਉਹ ਹੋਣੀ ਚਾਹੀਦੀ ਹੈਗੀ ਆ। ਇਸ ਮਾਮਲੇ ਦੇ ਬਾਰੇ ਆ ਜਿਹੜਾ ਡੀਪਲੀ ਗੱਲ ਕਰਾਂਗੇ, ਵਿਸਥਾਰ ਦੇ ਵਿੱਚ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਜਨਰਲ ਸਕੱਤਰ ਅਮਨਦੀਪ ਖਿਓਵਾਲੀ ਮੌਜੂਦ ਨੇ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ।
ਬਹੁਤ ਬਹੁਤ ਧੰਨਵਾਦ ਜੀ।
ਅੱਛਾ ਬਾਈ ਜੀ, ਐਜੂਕੇਸ਼ਨ ਸਟੇਟ ਸਬਜੈਕਟ, ਸਿੱਖਿਆ ਸਟੇਟ ਸਬਜੈਕਟ ਹੋਣੀ ਚਾਹੀਦੀ ਆ, ਕਿਉਂ ਹੋਣੀ ਚਾਹੀਦੀ ਆ? ਕੀ ਕਾਰਨ ਹੈਗਾ? ਕਿਉਂ ਇਹ ਡਿਮਾਂਡ ਆ ਜਿਹੜੀ ਉਹ ਤੁਸੀਂ ਕਰ ਰਹੇ ਹੈਗੇ ਆ? ਤਰਕ ਕੀ ਹੈਗੇ ਤੁਹਾਡੇ?
ਦੇਖੋ, ਪਹਿਲਾ ਤਾਂ ਸਾਡਾ ਇਹ ਹੈ ਕਿ ਆਪਾਂ ਜਿਹੜਾ ਭਾਰਤ ਹੈਗਾ, ਆਪਾਂ ਕਹਿੰਦੇ ਹਾਂ ਕੇਂਦਰ ਸਰਕਾਰ, ਅਸਲ 'ਚ ਇਹ ਯੂਨੀਅਨ ਸਰਕਾਰ ਹੈ। ਕੇਂਦਰ ਸਰਕਾਰ, ਕੇਂਦਰ ਸ਼ਬਦ ਕਿਤੇ ਨਹੀਂ ਹੈਗਾ। ਕੇਂਦਰ ਸ਼ਬਦ ਉਦੋਂ ਆਉਣਾ ਸ਼ੁਰੂ ਹੋਇਆ ਜਦੋਂ ਯੂਨੀਅਨ, ਯਾਨੀ ਕਿ ਜਿਹੜੀ ਫੈਡਰਲ ਢਾਂਚਾ ਹੈ, ਇਹ ਇੱਕ ਪਾਸੇ ਰਾਜ ਨੇ, ਫਿਰ ਰਾਜਾਂ ਦੀ ਇੱਕ ਯੂਨੀਅਨ ਹੈ। ਇਹ ਨਹੀਂ ਹੈਗਾ ਕਿ ਜਿਹੜੀ ਉੱਤੇ ਯੂਨੀਅਨ ਹੋਊਗੀ ਰਾਜਾਂ ਦੀ, ਉਹ ਇੱਕ ਇਸ ਤਰ੍ਹਾਂ ਦੀ ਤਾਕਤ ਬਣ ਜੂਗੀ ਕਿ ਉਹੀ ਸਾਰਾ ਕੁਝ ਦੇਸ਼ 'ਚ ਡਿਸਾਈਡ ਕਰੂਗੀ। ਤਾਂ ਇਹ ਇੱਕ ਹੋਣ ਲੱਗਿਆ ਤਾਂ ਇਹ ਇੱਕ ਕੇਂਦਰ ਦੇ ਸਰਕਾਰ ਦੇ ਰੂਪ 'ਚ ਆ ਗਈ ਕਿ ਸ਼ਕਤੀ ਕੇਂਦਰੀਕ੍ਰਿਤ ਹੋ ਗਈ। ਹੁਣ ਤਰਕ ਪਹਿਲਾ ਇਹ ਆ ਕਿ ਭਾਰਤ ਰਾਜਾਂ ਦਾ ਸੰਗ੍ਰਹਿ ਆ। ਹਰੇਕ ਰਾਜ ਨੂੰ, ਵੈਸੇ ਤਾਂ ਸੰਵਿਧਾਨ ਦੇ ਵਿੱਚ ਸਿੱਖਿਆ ਨੂੰ ਰਾਜ ਸੂਚੀ ਦਾ ਵਿਸ਼ਾ ਰੱਖਿਆ ਗਿਆ ਸੀ 1947 'ਚ। 1975 ਦੇ ਵਿੱਚ ਜਦੋਂ ਐਮਰਜੈਂਸੀ ਲੱਗੀ ਆ ਤਾਂ ਉਸ ਸਮੇਂ ਇਹਨੂੰ ਸਮਵਰਤੀ ਸੂਚੀ 'ਚ ਪਾ ਦਿੱਤਾ ਗਿਆ। ਉਸ ਸਮੇਂ ਇਹਦੀ ਸਮੀਖਿਆ ਦੇ ਲਈ ਕਮੇਟੀਆਂ ਬਣੀਆਂ, ਤਾਂ ਕੋਠਾਰੀ ਕਮਿਸ਼ਨ ਵੀ ਆਇਆ। ਉਹਨਾਂ ਦੀ ਇੱਕ ਡਿਊਟੀ ਇਹ ਵੀ ਲੱਗੀ ਸੀ ਕਿ ਸਿੱਖਿਆ ਰਾਜਾਂ ਦੇ ਅੰਦਰ ਰਹਿਣੀ ਚਾਹੀਦੀ ਹੈ ਕਿ ਸਿੱਖਿਆ ਜਿਹੜੀ ਹੈਗੀ ਹੈ ਸਮਵਰਤੀ ਯਾਨੀ ਕਿ ਸਾਂਝੀ ਸੂਚੀ 'ਚ ਪਾ ਦਿੱਤੀ ਜਾਵੇ। ਉਹਨਾਂ ਦੀ ਇੱਕ ਵਿਸ਼ੇਸ਼ ਟਿੱਪਣੀ ਆ ਕਿ ਤਮਾਮ ਰੌਲੇ ਰੱਪੇ ਦੇ ਬਾਵਜੂਦ ਵੀ, ਚਾਹੇ ਐਂਟੀ ਹਿੰਦੀ ਲਹਿਰ ਚੱਲੀ, ਹੋਰ ਬਹੁਤ ਸਾਰਾ ਵਿਰੋਧ ਹੋਇਆ, ਉਹਨਾਂ ਨੇ ਤਾਂ ਵੀ ਇਹ ਕਿਹਾ ਕਿ ਸਾਰੇ ਰੌਲੇ ਦੇ ਬਾਵਜੂਦ ਸਿੱਖਿਆ ਨੂੰ ਰਾਜਾਂ ਦੇ ਅੰਡਰ ਹੀ ਰੱਖਣਾ ਚਾਹੀਦਾ, ਨਹੀਂ ਤਾਂ ਇਹ ਕਿਸੇ ਖਾਸ ਵਿਚਾਰਧਾਰਾ ਨੂੰ ਲੈ ਕੇ ਤਾਨਾਸ਼ਾਹੀ ਵਾਲੇ ਪਾਸੇ ਦੇਸ਼ ਨੂੰ ਲਿਜਾ ਸਕਦੀ ਹੈ। ਮਤਲਬ ਸਿੱਖਿਆ ਐਡੀ ਇੰਪੋਰਟੈਂਟ ਚੀਜ਼ ਆ। ਇੱਕ ਤਾਂ ਇਹ ਗੱਲ ਆ। ਦੂਸਰਾ ਹੈਗਾ ਕਿ ਸਮਵਰਤੀ ਸੂਚੀ 'ਚ ਪਾਉਣ ਲੱਗਿਆਂ ਲਿਖ ਦਿੱਤਾ ਗਿਆ ਕਿ ਜੇਕਰ ਕਿਤੇ ਰਾਜ ਤੇ ਕੇਂਦਰ 'ਚ ਡਿਸਪਿਊਟ ਹੁੰਦਾ ਤਾਂ ਅੰਤਿਮ ਫੈਸਲਾ ਕੇਂਦਰ ਦਾ ਮੰਨਿਆ ਜਾਣਾ, ਯੂਨੀਅਨ ਸਰਕਾਰ ਦਾ ਮੰਨਿਆ ਜਾਣਾ। ਤਾਂ ਇਹਦਾ ਮਤਲਬ ਇਹ ਇੱਕ ਤਰ੍ਹਾਂ ਨਾਲ ਸਾਰੀ ਪਾਵਰ ਉਧਰ ਲੈ ਗਿਆ। ਜਦੋਂ 2014 'ਚ ਭਾਜਪਾ ਸਰਕਾਰ ਕੇਂਦਰ ਦੇ ਵਿੱਚ ਸੱਤਾ 'ਚ ਆ ਜਾਂਦੀ ਹੈ ਤਾਂ ਉਹ ਬਹੁਮਤ ਦੇ ਨਾਲ ਆ ਜਾਂਦੀ ਹੈ। ਹੁਣ ਦੇਖੋ, ਇਸ ਸਮੇਂ ਉਹਨਾਂ ਦਾ ਇੱਕ ਸਿਆਸੀ ਪ੍ਰੋਜੈਕਟ ਹੈ, ਜਿਹਦੇ ਵਿੱਚ ਉਹ ਬਹੁਤ ਸਾਰੀਆਂ ਤਮਾਮ ਜਿਹੜੀਆਂ ਚੀਜ਼ਾਂ ਹੈਗੀਆਂ, ਉਹਨਾਂ ਨੂੰ ਉਹ ਆਪਣੇ ਅੰਡਰ ਯਾਨੀ ਕਿ ਕੇਂਦਰੀਕਰਨ ਕਰ ਰਹੀ ਹੈ ਕਿ ਹਰੇਕ ਪਾਵਰ ਉਹਨਾਂ ਦੀ ਜਿਹੜੀ ਪਾਰਲੀਮੈਂਟਰੀ ਕੈਬਨਿਟ ਮਿਨਿਸਟਰੀ ਹੈ, ਜਿਹੜੀ ਸੱਤਾ ਧਿਰ ਹੈਗੀ ਆ, ਉਹਦੇ ਅਨੁਸਾਰ ਚੱਲੇ। ਉਹਦੇ ਵਿੱਚੋਂ ਉਹ ਕਰ ਕੀ ਰਹੀ ਹੈ? ਉਹ ਖੇਤੀ ਨੂੰ ਰੈਗੂਲੇਟ ਕਰ ਰਹੀ ਹੈ, ਉਹਦੇ ਵਿੱਚ ਉਹ ਕਾਰਪੋਰੇਟ ਨੂੰ ਇੰਟਰੋਡਿਊਸ ਕਰ ਰਹੀ ਹੈ, ਜਿਹਦੇ ਚੋਂ ਅੰਬਾਨੀ ਅਡਾਨੀ ਦੇ ਜਾਂ ਤਿੰਨ ਖੇਤੀ ਕਾਨੂੰਨ ਆਏ। ਉਹਦੇ 'ਚੋਂ ਉਹ ਕਿਰਤ ਕਾਨੂੰਨਾਂ ਦੇ ਵਿੱਚ ਸੋਧਾਂ ਕਰਕੇ ਮਜ਼ਦੂਰਾਂ ਦੇ ਖਿਲਾਫ ਇੱਕ ਵੱਡਾ ਫੈਸਲਾ ਲੈ ਕੇ ਆਏ। ਉਹਦੇ ਵਿੱਚੋਂ ਉਹ ਸਿੱਖਿਆ ਦੀ ਨੀਤੀ ਤੇ ਲੈ ਕੇ ਆਏ। ਉਹਦੇ ਵਿੱਚੋਂ ਉਹ ਪੰਜਾਬ ਦੇ ਪਾਣੀ ਦਾ, ਯਾਨੀ ਕਿ ਜਿੰਨੇ ਡੈਮ ਨੇ, ਉਹਨਾਂ ਦਾ ਮਸਲਾ ਲੈ ਕੇ ਆਏ। ਉਹ ਇਸ ਤਰ੍ਹਾਂ ਇਹ ਇੱਕ ਪ੍ਰੋਜੈਕਟ ਆ ਪੂਰੇ ਦਾ ਪੂਰਾ। ਇਹ ਪ੍ਰੋਜੈਕਟ ਕੀ ਆ ਕਿ ਅਖੰਡ ਹੋਊਗਾ ਚੀਜ਼। ਜਦੋਂ ਆਪਾਂ ਰਾਜਾਂ ਦੀ ਗੱਲ ਕਰਦੇ ਹਾਂ ਤਾਂ ਰਾਜ ਨੇ ਇੱਕ ਇੱਥੇ, ਇੱਕ ਇੱਥੇ, ਇੱਥੇ, ਇੱਥੇ ਆ। ਉਹ ਕਹਿੰਦੇ ਆ ਵੀ ਇਹ ਨਹੀਂ, ਇਹ ਸਾਰਾ ਕੁਝ ਇਕਹਿਰਾ ਹੈ। ਅਸੀਂ ਕਹਿੰਦੇ ਆ ਕਿ ਇਹ ਇਕਹਿਰਾ ਨਹੀਂ ਹੈਗਾ, ਇਹ ਵੱਖਰਾ ਵੱਖਰਾ ਬਹੁ ਭਾਂਤੀ ਹੈ। ਇਹਨਾਂ ਦੀਆਂ ਆਪਣਾ ਸਥਾਨਕ ਕਲਚਰ ਹੈ, ਆਪਣੀ ਸਥਾਨਕ ਪੈਦਾਵਾਰ ਹੈ, ਆਪਣੇ ਸਥਾਨਕ ਮੰਗਾਂ ਨੇ, ਆਪਣੇ ਸਥਾਨਕ ਸਿਆਸੀ ਮਸਲੇ ਨੇ, ਆਪਣੇ ਸਥਾਨਕ ਧਾਰਮਿਕ ਅਕੀਦੇ ਨੇ, ਲੋਕਾਂ ਦਾ ਸੱਭਿਆਚਾਰਕ ਮਾਮਲਾ ਹੈਗਾ। ਇਹ ਜਿਹੜੀ ਸਥਾਨਕ ਚੀਜ਼ ਹੈਗੀ ਹੈ, ਇਹਨੂੰ ਇਸ ਤਰ੍ਹਾਂ ਨੂੜ ਕੇ ਜਦੋਂ ਇਕਹਿਰਾ ਕਰੋਗੇ ਤਾਂ ਇਹ ਗੈਰ ਸੰਵਿਧਾਨਕ ਵੀ ਹੈ, ਇਹ ਇੱਕ ਡਿਕਟੇਟਰਸ਼ਿਪ ਵੀ ਹੈ। ਔਰ ਇਸ ਨੂੰ ਨੂੜ ਕੇ ਜਦੋਂ ਇਕਹਿਰਾ ਕਰਨ ਲੱਗੇ ਹੋਏ ਆ ਤਾਂ ਫਿਰ ਉਹ ਕਿਸ ਕਿਸਮ ਦਾ ਕਰਨਾ? ਇੱਥੇ ਆ ਕੇ ਉਹਨਾਂ ਦੀ ਜਿਹੜੀ ਸਨਾਤਨ ਨਹੀਂ ਕਹਿ ਸਕਦੇ ਆਪਾਂ, ਉਸ ਤੋਂ ਵੀ ਅਗਾਂਹ ਜੇ ਆਪਾਂ ਮਨੂ ਸਮ੍ਰਿਤੀ ਦੀ ਗੱਲ ਕਰਦੇ ਹਾਂ, ਜਿੱਥੇ ਉਹ ਇੱਕ ਕੱਟੜਤਾ ਦਾ, ਹਿੰਦੁਤਵ ਦਾ ਏਜੰਡਾ ਲੈ ਕੇ ਆਉਂਦੇ ਆ ਕਿ ਨਹੀਂ, ਇਹ ਸੰਵਿਧਾਨ ਵੀ ਠੀਕ ਨਹੀਂ, ਇਹ ਇਤਿਹਾਸ ਵੀ ਠੀਕ ਨਹੀਂ ਲਿਖਿਆ ਗਿਆ, ਇਹ ਜੋ ਵਿਗਿਆਨ ਚੱਲ ਰਿਹਾ ਇਹ ਵੀ ਠੀਕ ਨਹੀਂ ਹੈਗਾ। ਜਾਣੀ ਕਿ ਉਹ ਇਹ ਕਹਿੰਦੇ ਆ ਕਿ ਸਾਡੀ ਆਪਣੀ ਜੀਵਨ ਸ਼ੈਲੀ, ਸਾਡੀ ਸੋਚਣ ਦੀ ਜਿਹੜੀ ਸਾਡੀ ਦਿਸ਼ਾ ਹੈਗੀ ਹੈ ਜਾਂ ਢੰਗ ਤਰੀਕਾ ਹੈਗਾ, ਉਹ ਉੱਤਮ ਹੈ ਪੂਰੀ ਦੁਨੀਆ ਦੇ ਵਿੱਚੋਂ, ਇਸ ਲਈ ਅਸੀਂ ਉਹਨੂੰ ਲੈ ਕੇ ਜਾਣਾ। ਉਹਦੇ 'ਚ ਉਹ ਮਨੂ ਸਮ੍ਰਿਤੀ ਨੂੰ ਵੀ ਜਾਇਜ਼ ਠਹਿਰਾਉਂਦੇ ਆ, ਜਿਹਦੇ ਵਿੱਚ ਸ਼ੂਦਰਾਂ ਨੂੰ, ਜਿਹੜੇ ਵਰਨ ਨੇ ਉਹਦੇ 'ਚ ਜਾਨਵਰਾਂ ਦੇ ਬਰਾਬਰ, ਔਰਤ ਨੂੰ ਜਾਨਵਰਾਂ ਦੇ ਬਰਾਬਰ ਰੱਖਣਾ, ਇੱਕ ਗੈਰ ਵਿਗਿਆਨਕ ਨਜ਼ਰੀਆ ਜਿਹਦੇ ਵਿੱਚ ਊਲ ਜਲੂਲ ਗੱਲਾਂ ਕਰਨੀਆਂ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਸਾਡਾ ਸੰਵਿਧਾਨ ਕਹਿੰਦਾ ਹੈ ਕਿ ਸਾਇੰਟੀਫਿਕ ਟੈਂਪਰਾਮੈਂਟ, ਵਿਗਿਆਨਕ ਨਜ਼ਰੀਆ ਵਿਕਸਿਤ ਕਰਨਾ ਹੈ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ। ਇੱਕ ਪਾਸੇ ਅਸੀਂ ਚੰਦਰਯਾਨ ਭੇਜਿਆ ਚੰਦਰਮਾ ਦੇ ਉੱਪਰ, ਦੂਜੇ ਪਾਸੇ ਇਹ ਤਰਕ ਲੈ ਕੇ ਜਾਣਾ ਕਿ ਰਾਵਣ ਕੋਲੇ ਉਡਨ ਖਟੋਲੇ ਜਾਂ ਪੁਸ਼ਪਕ ਵਾਹਨ ਸੀਗੇ, ਜਿਹੜੇ ਇਸ ਤਰ੍ਹਾਂ ਇੱਕ ਅਦ੍ਰਿਸ਼ਟ ਤਾਕਤ ਨਾਲ ਉੱਡ ਸਕਦੇ ਸੀ। ਇਹ ਗੈਰ ਵਿਗਿਆਨਕ ਨਜ਼ਰੀਆ, ਪਲਾਸਟਿਕ ਸਰਜਰੀ ਦਾ ਇੱਕ ਘਟਨਾਕ੍ਰਮ, ਬਹੁਤ ਸਾਰੇ ਇਸ ਤਰ੍ਹਾਂ ਦੇ ਟੋਟਕੇ ਆਏ। ਇਸੇ ਤਰ੍ਹਾਂ NCERT ਦੀਆਂ ਕਿਤਾਬਾਂ ਦੇ ਵਿੱਚ ਸਿਲੇਬਸਾਂ ਦੀ ਕਾਂਟ ਛਾਂਟ, ਜਿਹੜੀ ਇੱਕ ਖਾਸ ਨਜ਼ਰੀਏ ਤੋਂ ਗੁਜਰਾਤ ਦੇ ਗੋਧਰਾ ਦੰਗਿਆਂ ਦੀ ਸੱਚਾਈ ਨੂੰ ਬਾਹਰ ਕੱਢਣਾ, ਮਹਾਤਮਾ ਗਾਂਧੀ ਦੇ ਕਤਲ ਦੀ ਘਟਨਾ ਜਿਹੜੀ ਹੈਗੀ ਨੱਥੂ ਰਾਮ ਗੋਡਸੇ ਵਾਲੀ, ਉਹਨੂੰ ਬਾਹਰ ਕੱਢਣਾ, ਮੁਗਲ ਕਾਲ ਦੀ ਹਿਸਟਰੀ ਨੂੰ ਬਾਹਰ ਕੱਢਣਾ, ਇਹ ਬਹੁਤ ਸਾਰੇ ਇਸ ਤਰ੍ਹਾਂ ਦਾ ਸਿਲੇਬਸ ਹੈ ਜਿਹਦੇ ਵਿੱਚੋਂ ਆਉਣ ਵਾਲੀਆਂ ਨਸਲਾਂ 'ਚ ਇਹ ਜਿਹੜਾ ਇਤਿਹਾਸਕ ਸੱਚ ਹੈ, ਇਹਨੂੰ ਉਹ ਡਿਲੀਟ ਕਰ ਦੇਣਾ ਚਾਹੁੰਦੇ ਆ। ਬਾਬਰੀ ਮਸਜਿਦ ਢਾਹ ਦੇਣੀ ਤੇ ਉੱਥੇ ਰਾਮ ਮੰਦਿਰ ਬਣਨਾ, ਇਹਨੂੰ ਇਤਿਹਾਸ 'ਚ ਲੈ ਕੇ ਆਉਣਾ ਕਿ ਇਹ ਜਾਇਜ਼ ਕੰਮ ਕੀਤਾ ਗਿਆ। ਤਾਂ ਇਹ ਜਿਹੜਾ ਇੱਕ ਖਾਸ ਨਜ਼ਰੀਆ ਥੋਪਿਆ ਜਾ ਰਿਹਾ, ਤੇ ਇਹਦੇ ਉਲਟ ਕੀ ਚੀਜ਼ ਹੈ? ਪੰਜਾਬ ਦਾ ਆਪਣਾ ਇੱਕ ਸੱਭਿਆਚਾਰ ਆ, ਬੰਗਾਲ ਦਾ ਆਪਣਾ ਹੈਗਾ, ਕੇਰਲਾ ਦਾ ਆਪਣਾ ਹੈਗਾ, ਤਮਿਲਨਾਡੂ ਦਾ ਆਪਣਾ, ਰਾਜਸਥਾਨ ਦਾ ਆਪਣਾ। ਸਿੱਖਿਆ ਅਜਿਹਾ ਕੀ ਇਹਦੇ 'ਚ ਦਿੱਕਤ ਹੈਗੀ ਹੈ ਕਿ ਸਿੱਖਿਆ ਸਥਾਨਕਤਾ ਦੇ ਅਨੁਸਾਰ ਹੋਣੀ ਚਾਹੀਦੀ ਹੈ। ਸਾਡੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ, ਸਾਡਾ ਬੇਰੁਜ਼ਗਾਰੀ ਹੈ, ਸਾਡਾ ਕਿੰਨੇ ਪਰਸੈਂਟ ਵਿਦਿਆਰਥੀ, ਨੌਜਵਾਨ ਮੁੰਡੇ ਕੁੜੀਆਂ ਬਾਹਰ ਜਾ ਰਹੀਆਂ, ਕਿਉਂ ਨਹੀਂ ਪੰਜਾਬ ਬੈਠ ਕੇ ਸੋਚਦਾ ਇਸ ਚੀਜ਼ ਬਾਰੇ? ਅੱਜ ਉਹ ਮੈਕਸੀਕੋ ਦੇ ਜੰਗਲਾਂ 'ਚ ਸਾਡੇ ਨੌਜਵਾਨਾਂ ਦੇ ਕੰਕਾਲ ਮਿਲਦੇ ਹੋਣ, ਅਮਰੀਕਾ ਦੀ ਕੰਧ ਟੱਪਣ ਲੱਗੇ ਸਮੁੰਦਰਾਂ 'ਚ ਡੁੱਬ ਗਏ ਹੋਣ, ਤਾਂ ਇਹ ਗੱਲ ਕਿਉਂ ਨਹੀਂ ਸੋਚੀ ਜਾ ਰਹੀ ਪੰਜਾਬ 'ਚ? ਕੀ ਇਸ ਗੱਲ ਬਾਰੇ ਕਦੇ ਵਿਧਾਨ ਸਭਾ 'ਚ ਚਰਚਾ ਹੋਈ? ਕਈ ਵਾਰੀ ਤਾਂ ਇਹ ਹੋ ਜਾਂਦੀ ਹੈ ਕਿ ਆਈਲੈਟਸ ਸਰਕਾਰੀ ਕਰ ਦਿੰਦੇ ਆ, ਮਤਲਬ ਉਹਨੂੰ ਹੋਰ ਖੋਲ੍ਹ ਦਿੰਦੇ ਆ ਅਸੀਂ। ਹੁਣ ਉੱਥੇ ਵੀ ਬਰੈਂਪਟਨ 'ਚ ਧਰਨਾ ਲੱਗਿਆ ਕਿ ਉਹਨਾਂ ਨੇ ਵੀਜ਼ੇ ਬੰਦ ਕਰਤੇ ਤੇ ਉਹਨਾਂ ਨੂੰ ਡਿਪੋਰਟ ਕਰਨ ਦੀਆਂ ਚੀਜ਼ਾਂ ਚੱਲ ਰਹੀਆਂ। ਤੋ ਇਸ ਤਰ੍ਹਾਂ ਇਹ ਨਹੀਂ ਸੋਚਿਆ ਗਿਆ। ਇਹਦੇ ਚੋਂ ਇੱਕ ਸਿਆਸੀ ਪ੍ਰੋਜੈਕਟ ਜਿਹੜਾ ਉਹ ਸਿੱਖਿਆ ਨੂੰ ਇੱਕ ਵੈਪਨ ਦੀ ਤਰ੍ਹਾਂ ਦੇਖਦੇ ਆ, ਆਰਐਸਐਸ ਖਾਸ ਕਰਕੇ, ਕਿ ਅਸੀਂ ਇੱਕ ਅਜਿਹੀ ਮਾਨਸਿਕਤਾ ਪੈਦਾ ਕਰਾਂਗੇ ਜਿਹੜੀ ਵਰਗ ਵੰਡ ਦੇ ਆਧਾਰਿਤ ਹੋਊਗੀ, ਜਿਹੜੀ ਪੂਰੇ ਦੇਸ਼ ਨੂੰ ਅਖੰਡ ਇਕਹਿਰਾ ਕਰੂਗੀ, ਤੇ ਉਹਦੇ 'ਚ ਫਿਰ ਇਹ ਚੀਜ਼ ਕਦੇ ਨਹੀਂ ਹੋਊਗੀ ਜਿਹੜੀ ਲੋਕ ਪੱਖੀ ਹੋਊਗੀ, ਲੋਕਤਾਂਤਰਿਕ ਹੋਊਗੀ। ਇੱਕ ਤਾਂ ਇਹ। ਦੂਜਾ ਤੁਸੀਂ ਕਿਹਾ ਇੱਕ ਕਿ ਨਵੀਂ ਸਿੱਖਿਆ ਨੀਤੀ ਦਾ ਵਿਰੋਧ ਖੱਬੇ ਪੱਖੀ ਤੇ ਵਿਰੋਧੀ ਧਿਰਾਂ। ਮੈਂ ਇਹਦੇ 'ਚ ਵਾਧਾ ਕਰਨਾ ਚਾਹੁੰਦਾ ਕਿ ਨਵੀਂ ਸਿੱਖਿਆ ਨੀਤੀ, ਜਦੋਂ ਵੀ ਕੋਈ ਲੋਕਤਾਂਤਰਿਕ ਪ੍ਰਣਾਲੀ 'ਚ ਕੋਈ ਕਾਨੂੰਨ ਬਣਾਉਣਾ, ਜੇ ਉਹਦੀ ਪਾਰਲੀਮੈਂਟਰੀ ਸਿਸਟਮ ਹੈਗਾ, ਤਾਂ ਤੁਸੀਂ ਉਹਦੇ ਵਿੱਚ ਉਹ ਸਿੱਖਿਆ ਵਰਗੇ ਮੁੱਦੇ ਤੇ ਤੁਸੀਂ ਉਹ ਤੇ ਚਰਚਾ ਕਰੋਗੇ। ਸੈਂਟਰਲ ਐਡਵਾਈਜ਼ਰੀ ਬੋਰਡ ਹੈ, ਕੈਬ ਕਹਿੰਦੇ ਆਪਾਂ ਉਹਨੂੰ, ਉਹਦੇ ਵਿੱਚ ਰਾਜਾਂ ਦੇ ਨੁਮਾਇੰਦੇ ਨੇ, ਤੁਸੀਂ ਉਹਦੀ ਮੀਟਿੰਗ ਕਾਲ ਕਰੋਗੇ, ਉਹਦੇ 'ਚ ਏਜੰਡਾ ਦਿਓਗੇ, ਉੱਤੇ ਚਰਚਾ ਹੋਊਗੀ। ਸਿੱਖਿਆ ਦੇ ਮਾਮਲੇ 'ਚ ਚਰਚਾ ਕਿਤੇ ਨਹੀਂ ਹੋਈ, ਇਹ ਨਹੀਂ ਹੋਈ ਚਰਚਾ। ਦੂਸਰਾ, 85% ਖਰਚਾ ਰਾਜ ਸਰਕਾਰਾਂ ਕਰਨਗੀਆਂ ਤੇ ਫੈਸਲਾ 1% ਵੀ ਉਹ ਨਹੀਂ ਲੈਣਗੀਆਂ। ਇਹ ਗੱਲ ਹੈਗੀ ਹੈ ਨੀਤੀ ਦੀ। ਤੀਸਰਾ, ਇਸ ਦੇ ਵਿੱਚ ਅੰਬਾਨੀ ਅਡਾਨੀ ਵਰਗੇ ਕਾਰਪੋਰੇਟ ਘਰਾਣੇ ਸਿੱਖਿਆ ਦੇ ਵਿੱਚ ਇਨਵੈਸਟਮੈਂਟ ਕਰਨਗੇ। ਕਾਲਜ ਦਾ, ਯੂਨੀਵਰਸਿਟੀ ਦਾ ਬੋਰਡ ਆਫ ਗਵਰਨੈਂਸ ਬਣੂਗਾ, ਉਹਦੇ ਵਿੱਚ ਮੈਂਬਰ ਇੰਡਸਟਰੀਲਿਸਟ ਬੰਦਾ ਵੀ ਹੋਊਗਾ। ਕੋਈ ਐਮੀਨੈਂਟ ਪਰਸਨੈਲਿਟੀ ਕੋਈ ਵੀ, ਉਹਦੀ ਕੋਈ ਵਿਆਖਿਆ ਨਹੀਂ ਹੈ। ਕੱਲ੍ਹ ਨੂੰ ਉਹ ਜਿਹੜੀ ਐਮੀਨੈਂਟ ਪਰਸਨੈਲਿਟੀ ਹੈ, ਉਹ ਸੱਤਾਧਾਰੀ ਪਾਰਟੀ ਦੀ ਜਾਂ ਆਰਐਸਐਸ ਦੀ, ਅਸੀਂ ਕਿਉਂਕਿ ਇਹ ਵਰਤਾਰਾ ਹੈਗਾ ਕਿ ਡਾਇਰੈਕਟਰ, ਵਾਈਸ ਚਾਂਸਲਰ ਇਸ ਤਰ੍ਹਾਂ ਲਗਾਏ ਜਾ ਰਹੇ ਆ।
ਇਸ ਤਰ੍ਹਾਂ ਦੀਆਂ ਚੀਜ਼ਾਂ ਦਿੱਲੀ ਯੂਨੀਵਰਸਿਟੀ ਦੇ ਲਾਅ ਡਿਪਾਰਟਮੈਂਟ 'ਚ ਮਨੂ ਸਮ੍ਰਿਤੀ ਨੂੰ ਰੈਫਰੈਂਸ ਕੋਰਸ ਵਜੋਂ ਪੜ੍ਹਾਉਣ ਦਾ ਫੈਸਲਾ ਆਇਆ। ਏਮਜ਼ ਹਸਪੀਟਲ ਦਿੱਲੀ ਦੇ ਵਿੱਚ ਮੈਡੀਕਲ ਸਾਇੰਸ ਦਾ, ਉਹਦੇ ਵਿੱਚ ਇਹ ਫੈਸਲਾ ਆਇਆ ਕਿ ਗਊ ਮੂਤਰ ਕੈਂਸਰ ਦੇ ਇਲਾਜ ਨੂੰ ਠੀਕ ਕਰਦੀ ਹੈ, ਇਹਦੇ ਤੇ ਰਿਸਰਚ ਕੀਤੀ ਜਾਵੇ। ਇਹ ਜਿਹੜੀ ਸੂਡੋ ਸਾਇੰਸ ਹੈ, ਨਕਲੀ ਵਿਗਿਆਨ ਹੈ ਜਿਹੜਾ, ਇਹਨੂੰ ਪ੍ਰਮੋਟ ਕਰਨਾ, ਮਿਥਿਹਾਸ ਨੂੰ ਇਤਿਹਾਸ ਬਣਾ ਕੇ ਲੈ ਕੇ ਆਉਣਾ, ਇਹ ਸਾਰਾ ਕੁਝ ਗੈਰ ਵਿਗਿਆਨਿਕ ਆ। ਇਸ ਲਈ ਅਸੀਂ ਇਹਦਾ ਵਿਰੋਧ ਕਰਦੇ ਹਾਂ। ਸਾਡੇ ਨਾਲ ਨਾਲ ਬਹੁਤ ਸਾਰੇ ਲੋਕ ਇਹਦਾ ਵਿਰੋਧ ਕਰਦੇ ਆ। ਸਿੱਖਿਆ ਸ਼ਾਸਤਰੀ ਨੇ, AIFRT ਇੱਕ ਨੈਸ਼ਨਲ ਲੈਵਲ ਤੇ ਮੰਚ ਬਣਿਆ ਹੋਇਆ, ਉਹਦੇ ਇੱਕ ਅਲਟਰਨੇਟਿਵ ਸਿੱਖਿਆ ਨੀਤੀ ਵੀ ਲਿਆਂਦੀ ਆ ਕਿ ਇਸ ਤਰ੍ਹਾਂ ਹੋਣੀ ਚਾਹੀਦੀ ਹੈ, ਸਕੂਲ ਸਿੱਖਿਆ ਸਮਾਨ ਹੋਣੀ ਚਾਹੀਦੀ ਹੈ। ਸਾਡੇ ਇੱਥੇ 118 ਸਕੂਲਾਂ ਨੂੰ ਐਮੀਨੈਂਸ ਬਣਾਉਣ ਦੀ ਗੱਲ ਚੱਲੀ ਹੈ। ਭਗਵੰਤ ਮਾਨ ਕਹਿੰਦਾ ਕਿ ਇਹ ਸਾਡਾ ਮਾਡਲ ਆ। ਪੰਜਾਬ 'ਚ 19,000 ਸਕੂਲ ਆ ਸਰਕਾਰੀ, ਉਹਨਾਂ 19,000 ਸਕੂਲਾਂ 'ਚੋਂ 118 ਨੂੰ ਅੱਡ ਕੱਢ ਲਿਆ ਗਿਆ ਹੈਗਾ ਕਿ ਇਹ ਆ ਤੇ ਬਾਕੀ ਕਿਉਂ ਨਹੀਂ? ਸਵਾਲ ਇਹ ਹੈ ਕਿ ਬਾਕੀ ਕਿਉਂ ਨਹੀਂ? ਇਹ ਪ੍ਰਿਵਿਲੇਜ ਕਿਉਂ ਕੁਝ ਬੰਦਿਆਂ ਨੂੰ ਦਿੱਤਾ ਜਾਊਗਾ? ਦੂਸਰਾ, ਇਹ ਖਰਚਾ ਕੌਣ ਕਰੂਗਾ? ਹੁਣ ਇਹਨਾਂ ਨੇ PM ਸ਼੍ਰੀ ਯੋਜਨਾ ਤੋਂ ਮਨਾ ਕਰ ਦਿੱਤਾ ਹੈਗਾ ਕਿ ਅਸੀਂ ਲਾਗੂ ਨਹੀਂ ਕਰਨੀ। ਇਹਦੇ ਤੇ ਕੰਟਰਾਡਿਕਸ਼ਨ ਹੋਈ, 500 ਕਰੋੜ ਰੁਪਈਆ ਪੰਜਾਬ ਦਾ ਕੇਂਦਰ ਨੇ ਰੋਕ ਲਿਆ। ਇਹ ਕੀ ਬਦਮਾਸ਼ੀ ਹੈ? ਇਹ ਬਲੈਕਮੇਲਿੰਗ ਆ। ਇਸੇ ਲਈ ਅਸੀਂ ਕਹਿੰਦੇ ਆ ਕਿ ਇਹ ਇੱਕ ਸੰਜੀਦਾ ਮੁੱਦਾ ਹੈਗਾ। ਇਹਦੇ 'ਚ ਵਿਦਿਆਰਥੀਆਂ ਦੀ ਆਪਣੀ ਕੋਈ ਕਲਾਸ ਨਹੀਂ ਹੁੰਦੀ। ਵਿਦਿਆਰਥੀਆਂ ਦੇ ਵਿੱਚ ਅਮੀਰਾਂ ਦੇ ਵੀ ਬੱਚਿਆਂ ਨੇ ਪੜ੍ਹਨਾ ਹੈ, ਗਰੀਬ ਨੇ ਵੀ ਪੜ੍ਹਨਾ, ਵਿਦਿਆਰਥੀ 'ਚ ਸਾਰੇ ਬੱਚਿਆਂ ਨੇ ਪੜ੍ਹਨਾ। ਪਰ ਜੇ ਇਸ ਤਰ੍ਹਾਂ ਦਾ ਹਮਲਾ ਆ ਗਿਆ ਤਾਂ ਇੰਨੀ ਕੁ ਸੰਜੀਦਗੀ ਆਮ ਆਦਮੀ ਪਾਰਟੀ ਨੂੰ ਦਿਖਾਉਣੀ ਚਾਹੀਦੀ ਹੈ ਕਿ ਇਹਦੀ ਨਜ਼ਰਸਾਨੀ ਲਈ ਕੋਈ ਕਮਿਸ਼ਨ ਬਣਾਵੇ ਨਵੀਂ ਸਿੱਖਿਆ ਨੀਤੀ ਦੇ, ਉਹਦੀ ਤੇ ਪੜਤਾਲ ਕਰੇ, ਉਹਦੀ ਰਿਪੋਰਟ ਲਿਆਵੇ ਤੇ ਇਹਨੂੰ ਰੱਦ ਕਰੇ, ਇਹਨੂੰ ਚਰਚਾ 'ਚ ਲੈ ਕੇ ਆਵੇ, ਵਿਧਾਨ ਸਭਾ 'ਚ ਇਹ ਤੇ ਮਤਾ ਲੈ ਕੇ ਆਵੇ। ਜੇ ਨਹੀਂ ਸਰਕਾਰ ਮੰਨਦੀ ਤਾਂ ਉਹ ਰਾਜ ਜਿਨ੍ਹਾਂ ਨਾਲ ਕਿਸੇ ਵੇਲੇ ਪੰਜਾਬ ਰਲ ਕੇ ਰਾਜਾਂ ਦੇ ਅਧਿਕਾਰਾਂ ਦੀ ਲੜਾਈ ਲੜਦਾ ਰਿਹਾ, ਚਾਹੇ ਉਹ ਜੰਮੂ ਕਸ਼ਮੀਰ ਸੀ, ਤਮਿਲਨਾਡੂ ਸੀ, ਬੰਗਾਲ ਸੀ, ਕੇਰਲਾ ਸੀ, ਤਾਂ ਪੰਜਾਬ ਨੂੰ ਵੀ ਇੱਧਰ ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ। ਇਸ ਮੁੱਦੇ ਨੂੰ ਸਿਆਸੀ ਏਜੰਡਾ, ਚੋਣ ਦਾ ਏਜੰਡਾ ਬਣਾਉਣ ਲਈ ਅਸੀਂ ਇਹਨਾਂ ਜਿਮਨੀ ਚੋਣਾਂ 'ਚ ਇਹ ਮੁੱਦਾ ਲੈ ਕੇ ਆਏ ਆ ਕਿ ਇਹ ਮੁੱਦੇ ਨੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਘਾਤਕ ਸਾਬਤ ਹੋਣਾ। ਤੁਹਾਨੂੰ ਆਪਣੀ ਨੀਤੀ, ਜਦੋਂ ਸੂਬਾ ਸਾਡਾ ਤਾਂ ਨੀਤੀ ਵੀ ਸਾਡੀ, ਅਸੀਂ ਆਪਣੀ ਨੀਤੀ ਬਣਾ ਸਕਦੇ ਹਾਂ, ਇਸ ਪਾਸੇ ਸੋਚਣਾ ਚਾਹੀਦਾ। ਇਸ ਲਈ ਅਸੀਂ ਅੱਜ ਇਹ ਪ੍ਰੋਟੈਸਟ ਹੈ ਜਿਹੜੇ ਜਾਰੀ ਕੀਤੇ ਆ।
ਜੀ।